ਇਹ ਜਿਸ ਜਗ੍ਹਾ ਤੇ ਮੈਂ ਖੜਾ, ਇਹ ਜਗ੍ਹਾ ਕਿਸੇ ਪਹਾੜਾਂ ਵਾਲੀ ਝੀਲ ਨਹੀਂ ਹੈ, ਕੋਈ ਉੱਦਾਂ ਦੀ ਸੈਰਗਾਹ ਨਹੀਂ ਹੈ। ਇਹ ਹੈ ਜਿਹੜੀ ਹਰ ਪਿੰਡ ਦੀ ਵੱਡੀ ਸਮੱਸਿਆ। ਪੂਰੇ punjab ਦੇ ਵਿੱਚ ਜਦੋਂ ਘੁੰਮ ਕੇ ਦੇਖਦੇ, ਹਰ ਪਿੰਡ ਦੇ ਵਿੱਚ ਬਹੁਤ ਵੱਡੀ ਮੇਜਰ ਸਮੱਸਿਆ ਛੱਪੜਾਂ ਦੀ ਹੈ।
ਦੋ ਮਿੰਟ ਬਾਅਦ ਚ ਕਰ ਲਵਾਂਗਾ,
ਪਰ ਇਸ ਸਮੱਸਿਆ ਨੂੰ ਦੂਰ ਕਰਕੇ ਪਿੰਡ ਦੁਸਾਂਝ ਕਲਾਂ, ਇਹ ਇਤਿਹਾਸਕ ਪਿੰਡ ਦੁਸਾਂਝ ਕਲਾਂ ਜਿਹੜਾ ਫਗਵਾੜਾ ਤੇ ਮੁਕੰਦਪੁਰ ਦੇ ਵਿਚਕਾਰ ਹੈ ਤੇ ਜ਼ਿਲ੍ਹਾ ਜਲੰਧਰ ਤੇ ਹਲਕਾ ਫਿਲੌਰ ਪੈਂਦਾ, ਤਹਿਸੀਲ ਫਿਲੌਰ ਪੈਂਦਾ, punjab ਦੇ ਵਿੱਚ ਸਥਿਤ ਹੈ।
ਬਾਅਦ ਚ ਕਰ।
ਇਹ ਨਗਰ ਨਿਵਾਸੀਆਂ ਨੇ, ਇੱਥੋਂ ਦੀ ਪੰਚਾਇਤ ਨੇ ਵੱਡਾ ਪ੍ਰੋਜੈਕਟ ਇਹ ਜਿਹੜਾ ਮੇਨ ਹਰੇਕ ਪਿੰਡ ਦੀ ਸਮੱਸਿਆ ਨੂੰ ਇੱਕ, ਜਿੱਥੇ ਇਹ ਪਿੰਡ ਦੀ ਸਮੱਸਿਆ ਦੂਰ ਕੀਤੀ ਹੈ, ਉੱਥੇ ਹੀ ਪੂਰੇ punjab ਦੇ ਲਈ ਇੱਕ ਮਾਡਲ ਵੀ ਤਿਆਰ ਕੀਤਾ ਹੈ ਕਿ ਪੂਰੇ punjab ਦੇ ਵਿੱਚ ਇਸ ਸਮੱਸਿਆ ਨੂੰ ਨਿਜਾਤ ਪਿੰਡ ਵਾਸੀਆਂ ਨੂੰ ਦਵਾਈ ਜਾ ਸਕਦੀ ਹੈ। ਇਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਇਹ ਆਲੇ ਦੁਆਲੇ ਪਾਣੀ ਜਿਵੇਂ ਪਹਾੜਾਂ ਦੇ ਵਿੱਚ ਝੀਲ ਦਿਖਾਈ ਦਿੰਦੀ ਹੋਵੇ। ਜਦੋਂ ਇੱਥੋਂ ਦੀਆਂ ਪਹਿਲੀਆਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਤਾਂ ਇੱਥੇ ਕਿਸੇ ਦਾ ਲੰਘਣ ਨੂੰ ਰੂਹ ਨਹੀਂ ਕਰਦੀ ਸੀ, ਪਰ ਇਹ ਛੱਪੜ ਨੂੰ ਇੱਕ ਨਵੀਨੀਕਰਨ ਦੇ ਕੇ ਇੱਥੇ ਥਾਪਰ ਮਾਡਲ ਪਲਾਂਟ ਲਾ ਕੇ ਪਾਣੀ ਨੂੰ ਫਿਲਟਰ ਕਰਕੇ ਪਾਣੀ ਨੂੰ ਝੀਲ ਦੇ ਰੂਪ ਦੇ ਵਿੱਚ ਛੱਡ ਕੇ ਤਾਂ ਇਸ ਪਾਣੀ ਨੂੰ ਖੇਤਾਂ ਦੇ ਵਿੱਚ, ਜ਼ਮੀਨ ਦੇ ਵਿੱਚ ਵਰਤੋਂ ਲਈ ਤਿਆਰ ਕੀਤਾ, ਜਿੱਥੇ ਬੋਰ ਲਾ ਕਰ ਦਿੱਤੇ ਗਏ ਆ। ਤੇ ਬਾਕੀ ਆਪਾਂ ਸਰਪੰਚ ਸਾਹਿਬ ਹੁਣਾਂ ਤੋਂ ਵੀ ਪੁੱਛਾਂਗੇ ਵੀ ਇਹ ਜਿਹੜਾ ਪ੍ਰੋਜੈਕਟ ਹੈ ਇਹਦੇ ਤੇ ਸਰਕਾਰ ਦਾ ਪੈਸਾ ਕਿੰਨਾ ਕੁ ਲੱਗਿਆ ਔਰ ਐਨ ਆਰ I ਵੀਰਾਂ ਨੇ ਕਿੰਨਾ ਕੁ ਸਹਿਯੋਗ ਕੀਤਾ, ਔਰ ਇਹ ਵੱਡਾ ਪ੍ਰੋਜੈਕਟ, ਇਸ ਪ੍ਰੋਜੈਕਟ ਨੂੰ ਕਰਨ ਦੇ ਲਈ punjab ਦੇ ਵਿੱਚ ਕਿਸੇ ਵੀ ਪਿੰਡ ਦੇ ਵਿੱਚ ਕਿਸੇ ਵੀ ਸੱਜਣ ਦਾ ਹੱਥ ਪਾਉਣ ਨੂੰ ਰੂਹ ਨਹੀਂ ਕਰਦੀ, ਕਿਉਂਕਿ ਪੈਸੇ ਬਹੁਤ ਖਰਚਾ।
ਲੋਕਾਂ ਨੇ ਨਜਾਇਜ਼ ਵੀ ਕਬਜ਼ੇ ਕੀਤੇ ਹੁੰਦੇ ਆ ਤੇ ਲੋਕਾਂ ਦੀ ਸਹਿਮਤੀ ਬਣਾਉਣੀ ਸਭ ਤੋਂ ਵੱਡੀ ਔਖੀ ਹੁੰਦੀ ਆ। ਪੰਚਾਇਤਾਂ ਅੱਗੇ ਆਉਂਦੀਆਂ ਵੀ ਅਸੀਂ ਕੰਮ ਕਰਾਂਗੇ, ਪਰ ਜਿਹੜੇ ਖਿੱਚਣ ਵਾਲੇ ਉਹ ਹਰੇਕ ਪਿੰਡ ਦੇ ਵਿੱਚ, ਪੂਰੀ ਦੁਨੀਆ ਭਰ ਦੇ ਵਿੱਚ ਹੈ। ਪਰ ਫਿਰ ਵੀ ਸ਼ਾਬਾਸ਼ ਜਾਂਦੀ ਹੈ ਇੱਥੋਂ ਦੀ ਇਸ ਪੰਚਾਇਤ, ਜਿਹੜੇ ਸਰਪੰਚ ਮੱਖਣ ਸਿੰਘ ਦੁਸਾਂਝ ਜੀ ਨੇ, ਸਮੂਹ ਪੰਚਾਇਤ ਨੇ ਵੱਡਾ ਪ੍ਰੋਜੈਕਟ ਐਨ ਆਰ ਆਈ ਤੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇਹਨੂੰ ਨੇਪਰੇ ਚਾੜਿਆ। ਆਪਾਂ ਸਰਪੰਚ ਸਾਹਿਬ ਉਹਨਾਂ ਤੋਂ ਵੀ ਪੁੱਛਾਂਗੇ। ਸਰਪੰਚ ਸਾਹਿਬ, ਇਹ ਜਿਹੜਾ ਵਿਸ਼ੇਸ਼ ਪ੍ਰੋਜੈਕਟ ਇੱਕ ਪੰਜਾਬ ਵਾਸੀਆਂ ਦੇ ਲਈ ਇੱਕ ਰਾਹ ਦਸੇਰਾ ਪ੍ਰੋਜੈਕਟ ਵੀ ਬਣ ਰਿਹਾ, ਕਿਉਂਕਿ ਹਰੇਕ ਪਿੰਡ ਦੇ ਵਿੱਚ ਜਦੋਂ ਦੇਖਦੇ ਆ ਪਿੰਡ ਦੇ ਵਿਚਕਾਰ ਵੀ ਛੱਪੜ ਨੇ ਜਾਂ ਛੱਪੜ ਪਿੰਡਾਂ ਦੇ ਕੰਢੇ ਹੁੰਦੇ ਨੇ, ਤੇ ਜਿਹਦੀ ਵੱਡੀ ਸਮੱਸਿਆ ਪ੍ਰਦੂਸ਼ਣ ਦੀ, ਗੰਦੇ ਪਾਣੀ ਦੀ, ਪਾਣੀ ਓਵਰਫਲੋ ਕੇ ਘਰਾਂ ਦੇ ਵਿੱਚ ਜਾਣਾ, ਕੀੜੇ ਮਕੌੜੇ ਪੈਦਾ ਹੋ ਕੇ ਘਰਾਂ ਦੇ ਵਿੱਚ ਜਾਣੇ। ਪਰ ਇਹ ਤੁਹਾਨੂੰ ਸਾਡੇ ਵੱਲੋਂ ਸਲੂਟ ਹੈ, ਸ਼ਾਬਾਸ਼ ਵੀ ਹੈ ਕਿ ਤੁਸੀਂ ਇਸ ਪ੍ਰੋਜੈਕਟ ਨੂੰ ਨੇਪਰੇ ਚਾੜਨ ਦੇ ਵਿੱਚ ਕਾਮਯਾਬ ਹੋਏ ਹੋ। ਇਹ ਕਿਵੇਂ ਪ੍ਰੋਜੈਕਟ ਤੁਹਾਡੇ ਦਿਮਾਗ ਦੇ ਵਿੱਚ ਆਇਆ ਔਰ ਕਿੰਨਾ ਕੁ ਖਰਚਾ ਆਇਆ ਇਹਦੇ ਵਿੱਚ, ਐਨ ਆਰ ਆਈ ਸੱਜਣਾ ਦਾ ਸਹਿਯੋਗ ਕਿੰਨਾ ਕੁ, ਗਵਰਨਮੈਂਟ ਦਾ ਕਿੰਨਾ ਕੁ ਸਹਿਯੋਗ ਹੈਗਾ ਜੀ?
ਸਭ ਤੋਂ ਪਹਿਲਾਂ ਜਦੋਂ ਸਾਡੀ ਪੰਚਾਇਤ ਹੋਂਦ ਵਿੱਚ ਆਈ ਆ, ਮੇਨ ਕੰਮ ਜਿਹੜਾ ਆ ਉਹ ਛੱਪੜਾਂ ਦੀ ਸਾਫ਼ ਸਫਾਈ ਦਾ ਸੀ ਔਰ ਬਹੁਤ ਹੀ ਵੱਡੇ ਖਰਚੇ ਵਾਲਾ ਸੀ, ਔਰ ਅਸੀਂ ਇਸ ਕੰਮ ਨੂੰ ਪਹਿਲ ਦੇ ਆਧਾਰ ਤੇ ਸ਼ੁਰੂ ਕੀਤਾ।
ਵਾਹ ਜੀ ਵਾਹ।
ਪਹਿਲਾਂ ਜਿਸ ਤਰ੍ਹਾਂ ਆਪਾਂ ਉਧਰ ਪਹਿਲੇ ਛੱਪੜ ਤੇ ਜਾ ਕੇ ਆਏ ਹਾਂ, ਪਹਿਲਾਂ ਉਸ ਛੱਪੜ ਦਾ ਕੰਮ ਸ਼ੁਰੂ ਕੀਤਾ। ਉਹ ਸਾਡੇ ਲਈ ਫਸਟ ਟਰਾਇਲ ਸੀ, ਪਹਿਲੀ ਵਾਰੀ ਸੀਗਾ ਔਰ ਯਕਦਮ ਸ਼ੁਰੂ ਕੀਤਾ ਸੀ। ਇਹਦੇ ਲਈ ਸਾਨੂੰ ਇੱਕ ਤਾਂ ਸਾਲ ਦਾ ਸਮਾਂ ਵੀ ਮਿਲ ਗਿਆ, ਦੂਸਰਾ ਫਿਰ ਸਰਕਾਰ ਦੀਆਂ ਪਾਲਿਸੀਆਂ, ਸਰਕਾਰ ਦੀਆਂ ਨੀਤੀਆਂ ਅਨੁਸਾਰ ਮੈਨੂੰ ਸਰਕਾਰੀ ਅਫਸਰਾਂ ਦੇ ਨਾਲ ਵੀ ਤਾਲਮੇਲ ਕਰਨ ਦਾ ਮੌਕਾ ਮਿਲ ਗਿਆ। ਤੇ ਇਹ ਛੱਪੜ ਕੋਈ ਸ਼ੱਕ ਨਹੀਂ ਉਹਦੇ ਨਾਲੋਂ ਵਧੀਆ ਮਤਲਬ ਜਿਹੜਾ ਉਹ ਕਰਕੇ ਬਣਾਇਆ ਗਿਆ। ਇੱਕ ਇਹਦੀ ਖਾਸੀਅਤ ਇੱਕ ਤਾਂ ਇਹ ਆ, ਇਸ ਛੱਪੜ ਦੇ ਦੋ ਪੋਰਸ਼ਨ ਬਣਾਏ ਗਏ ਆ।
ਜੀ।
ਇਹਨੂੰ ਇੱਕ ਨੂੰ ਕਹਿੰਦੇ ਹੈਗੇ ਆਕਸੀਡੇਸ਼ਨ ਪੌਂਡ, ਦੂਸਰੇ ਨੂੰ ਮਤਲਬ ਸਟੋਰੇਜ ਪੌਂਡ।
ਜੀ।
ਇਹ ਇੱਥੋਂ ਦੀ ਪਾਣੀ ਦੀ ਕਪੈਸਿਟੀ ਮੁਤਾਬਕ ਕਿੰਨੇ ਘਰਾਂ ਦਾ ਆਉਂਦਾ ਆ, ਉਹਦੇ ਮੁਤਾਬਕ ਜਿਹੜਾ ਆ ਇਹਦਾ ਜਿਹੜਾ ਆਕਸੀਡੇਸ਼ਨ ਪੌਂਡ ਬਣਾਇਆ। ਬਾਕੀ ਜਸਟ ਲਾਈਕ ਥਾਪਰ ਮਾਡਲ ਵਾਂਗੂ, ਥਾਪਰ ਮਾਡਲ ਦੀ ਤਰ੍ਹਾਂ ਮਤਲਬ ਉਸੇ ਤਰ੍ਹਾਂ ਤਿੰਨ ਖੂਹੀਆਂ, ਹੋਦੀ, ਜਿੱਧਰੋਂ ਪਾਣੀ ਆਉਂਦਾ ਉਧਰੋਂ ਦੀ ਹੁੰਦਾ ਹੋਇਆ ਪਹਿਲੇ ਪੌਂਡ ਵਿੱਚ ਆਉਂਦਾ ਆ, ਪਹਿਲੇ ਪੌਂਡ ਤੋਂ ਫੇਰ ਮਤਲਬ ਜਿਹੜਾ ਆ ਉਹ ਇਧਰਲੇ ਪਾਸੇ ਪਾਣੀ ਜਾਂਦਾ ਆ। ਤੇ ਇਹਦੇ ਲਈ ਬਹੁਤ ਵੱਡਾ ਯੋਗਦਾਨ, ਜਿਹਦੇ ਵਿੱਚ ਐਨ ਆਰ ਆਈ ਵੀਰਾਂ ਦਾ ਇਕੱਤੀ ਲੱਖ ਅਠਾਹਠ ਹਜ਼ਾਰ ਰੁਪਈਆ ਹੁਣ ਤੱਕ ਆ ਚੁੱਕਾ ਆ। ਤਕਰੀਬਨ ਚਾਰ ਲੱਖ ਦੀਆਂ ਪੇਮੈਂਟਾਂ ਜਿਹੜੀਆਂ ਹਾਲੇ ਡਿਊ ਹੈਗੀਆਂ ਕਰਨ ਵਾਲੀਆਂ। ਤੇ ਮੇਰਾ ਖਿਆਲ ਹੈ ਸਰਦਾਰ ਸੁਖਦੇਵ ਸਿੰਘ ਐਨ ਆਰ ਆਈ ਜਿਹੜੇ ਮੇਰੇ ਨਾਲ ਪਿੱਛੇ ਖੜੇ ਹੈਗੇ ਆ, ਉਹਨਾਂ ਨੇ ਜਿਹੜੇ ਹੋਰ ਕੰਮ ਗਿਣਾਏ ਹੈਗੇ ਆ ਤੇ ਇਹ ਸਾਨੂੰ ਡੈਫੀਸੈਂਸੀਆਂ ਲੱਗਦੀਆਂ ਹੈਗੀਆਂ, ਇਹ ਪੂਰੇ ਕਰਨ ਲਈ ਤਕਰੀਬਨ ਦੋ ਕੁ ਲੱਖ ਦਾ ਖਰਚਾ ਜਿਹੜਾ ਆ ਉਹ ਵੀ ਮਤਲਬ ਹੈਗਾ ਆ। ਜਿਸ ਤਰ੍ਹਾਂ ਰੱਖ ਆਪਾਂ ਸੈਂਟਰ ਦੇ ਵਿੱਚ ਆਪਾਂ ਖੜੇ ਆ, ਇਹਨਾਂ ਨੇ ਇਹ ਕਿਹਾ ਵੀ ਮਤਲਬ ਜਿਹੜੇ ਡਿਫੈਂਸ ਪੁਆਇੰਟ ਆਫ ਵਿਊ ਨਾਲ, ਸਿਕਿਉਰਿਟੀ ਪੁਆਇੰਟ ਆਫ ਵਿਊ ਨਾਲ ਇਹਨਾਂ ਦੋਨੇ ਪਾਸੇ ਜਿਹੜੀ ਆ ਹੋਰ ਜਾਲੀ ਲਾਈ ਜਾਵੇ, ਜਦੋਂ ਕਿ ਇਹ ਇਸ ਪਿੰਡ ਇਸ ਛੱਪੜ ਦੇ ਆਲੇ ਦੁਆਲੇ ਸਾਰੇ ਮਤਲਬ ਆਬਾਦੀ ਹੈਗੀ ਆ।
ਜੀ, ਬਿਲਕੁਲ ਜੀ।
ਤੇ ਅਸੀਂ ਜਿਹੜੀ ਆ ਉਹ ਛੋਟੀ ਦੀਵਾਰ ਬਣਾ ਕੇ ਉਹਦੇ ਉੱਤੇ ਪਿਲਰ ਲਗਾ ਕੇ ਜਾਲੀ ਜਿਹੜੀ ਆ ਸਿਕਿਉਰਿਟੀ ਪੁਆਇੰਟ ਵੀ ਨਾਲ ਸਾਰੇ ਪਾਸੇ ਲਗਾਤੀ ਆ। ਐਂਟਰੀ ਪੁਆਇੰਟਾਂ ਤੇ ਮਤਲਬ ਅਸੀਂ ਜਿਹੜੇ ਇਹਦੇ ਗੇਟ ਵੀ ਲਗਾ ਦਿੱਤੇ ਹੈਗੇ ਆ ਤੇ ਇਹਦੇ ਵਿੱਚ ਕਾਫੀ ਯੋਗਦਾਨ ਜਿਹੜਾ ਹੈਗਾ ਉਹ ਸਰਕਾਰ ਦਾ ਵੀ ਬਹੁਤ ਵੱਡਾ ਯੋਗਦਾਨ ਹੈਗਾ। ਤਕਰੀਬਨ ਕੁੱਲ ਮਿਲਾ ਕੇ ਮੈਂ ਕਹਿੰਦਾ ਜੇ ਇਹਦਾ ਖਰਚਾ ਗਿਣ ਲਿਆ ਜਾਵੇ ਤਾਂ ਮੋਰ ਦੈਨ ਪੰਜਾਹ ਲੱਖ ਤੋਂ ਟੱਪ ਜਾਣਾ ਮਤਲਬ, ਕਿਉਂਕਿ ਤੁਸੀਂ ਇਹ ਦੇਖ ਲਓ ਜਿਹੜਾ ਆਹ ਆਹ ਪੌਂਡ ਜਿਹੜਾ ਆ ਨਾ, ਇਹ ਸਾਈਡਾਂ ਵੀ ਪੱਕੀਆਂ ਤੇ ਥੱਲਾ ਵੀ ਪੱਕਾ ਆ, ਥੱਲਾ ਵੀ ਪੱਕਾ ਆ।
ਵਾਹ ਜੀ ਵਾਹ। ਜੀ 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 ਜੀ
ਇੱਕ ਨੌ ਇੰਚੀ ਇੱਕ ਨੌ ਇੰਚੀ ਇੱਟ ਹੁੰਦੀ ਆ, ਉਹ ਕਿੰਨੇ ਦੀ ਪੈਂਦੀ ਆ ਤੇ ਲਓ ਕਿੰਨੀ ਜਗ੍ਹਾ ਜਿਹੜੀ ਪਕਿਆਈ ਕੀਤੀ ਆ, ਇੱਟਾਂ ਦਾ ਖਰਚਾ ਕਿੰਨਾ ਹੋਇਆ ਹੋਊਗਾ। ਫਿਰ ਫਿਰ ਥੱਲੇ ਵੀ ਜਿਹੜੀ ਨੀਆਂ ਜਿਹੜੀਆਂ ਬਣਾਈਆਂ ਗਈਆਂ ਆ, ਉਹ ਥੱਲੇ ਅਠਾਰਾਂ ਦੀਆਂ, ਤੇਰਾਂ ਦੀਆਂ, ਔਰ ਉਹ 'ਤੇ ਕਾਫੀ ਸਰੀਆ ਪਾ ਕੇ ਮਜ਼ਬੂਤੀ ਦੇ ਤੌਰ 'ਤੇ ਬਣਾਇਆ ਗਿਆ।
ਜੀ।
ਇਸ ਕਰਕੇ ਮਹਿੰਗਾਈ ਦਾ ਸਮਾਂ ਖਰਚਾ ਤਾਂ ਬਹੁਤ ਆਉਂਦਾ ਹੈਗਾ। ਇਸੇ ਤਰ੍ਹਾਂ ਫਿਰ ਮੇਰੇ ਮੈਨੂੰ ਮੇਰੇ ਦਿਮਾਗ 'ਤੇ ਬੋਝ ਸੀ ਵੀ ਇੰਨਾ ਪੈਸਾ ਐਨ ਆਰ ਆਈ ਦਾ ਲਾਈ ਜਾਂਦੇ, ਪਰ ਜੇ ਛੱਪੜਾਂ ਦੇ ਪਾਣੀ ਦਾ ਨਿਕਾਸ ਦਾ ਕੋਈ ਪ੍ਰਬੰਧ ਨਾ ਹੋਇਆ ਤੇ ਸਾਰਾ ਜਿਹੜਾ ਖਰਚਾ ਆ ਮੈਨੂੰ ਦੁਖਦਾ ਸੀਗਾ ਵੀ ਐਵੇਂ ਜਾਣਾ।
ਜੀ।
ਕਾਫੀ ਨੱਠ ਭੱਜ ਕਰਕੇ ਮੈਂ ਧੰਨਵਾਦ ਕਰਦਾ ਸਰ ਅਮਰਜੀਤ ਸਿੰਘ ਹੈਗੇ ਆਪਣੇ ਤੇ ਫਿਲੌਰ ਦੇ ਵਿੱਚ ਮਤਲਬ, ਤੇ ਉਹਨਾਂ ਨੇ ਮੈਨੂੰ ਕਾਫੀ ਸਾਥ ਦਿੱਤਾ ਤੇ ਜਿਨ੍ਹਾਂ ਦੇ ਜ਼ਰੀਏ ਮਤਲਬ ਜਿਹੜਾ ਸੋਲਰ ਸਿਸਟਮ ਜਿਹੜਾ ਆ ਉਹ ਲੱਗ ਚੁੱਕਾ ਆ ਤੇ ਤਕਰੀਬਨ ਦੋਨਾਂ ਛੱਪੜਾਂ ਤੇ ਪੌਣਾ ਪੌਣਾ ਕਿਲੋਮੀਟਰ ਅੰਡਰਗਰਾਊਂਡ ਪਾਈਪ ਪਾ ਕੇ ਉਹਨਾਂ ਦੀ ਜ਼ਮੀਨ ਲਈ ਨੱਕੇ ਜਿਹੜੇ ਆ ਉਹ ਛੱਡੇ ਹੋਏ ਹੈਗੇ ਆ ਤੇ ਬੋਰ ਚਲਾਉਣ ਲਈ, ਪਾਣੀ ਚੱਕਣ ਲਈ ਜਿਹੜੀ ਹੈਗੀ ਬਿਜਲੀ ਦੀ ਆਪਣੇ ਸੋਲਰ ਵਾਲੀ ਮੋਟਰ ਲੱਗੀ ਹੋਆ।
ਜੀ।
ਤੇ ਜੇ ਇਹਨਾਂ ਦੀ ਜੇ ਮੈਂ ਰਿਕੁਐਸਟ ਕਰਦਾ ਉਹਨਾਂ ਸਾਰੇ ਵੀਰਾਂ ਨੂੰ, ਛੱਪ ਇੱਕ ਫਸਲ ਲਈ ਇੱਕ ਪਾਣੀ ਵੀ ਲਾ ਲੈਣ, ਇੱਕ ਪਾਣੀ ਵੀ ਲਾ ਲੈਣ ਤਾਂ ਨਾਲੇ ਤਾਂ ਛੱਪੜ ਦਾ ਲੈਵਲ ਡਾਊਨ ਹੋਊਗਾ, ਛੱਪੜ ਖਰਾਬ ਨਾ ਹੋਣਗੇ।
ਜੀ,
ਦੂਜੀ ਗੱਲ ਹੈ ਵੀ ਪਾਣੀ ਦੀ ਜਿਹੜਾ ਅਸੀਂ ਧਰਤੀ 'ਚੋਂ ਥੱਲਿਓਂ ਕੱਢ ਕੇ ਪਾਣੀ ਵਰਤਦੇ ਹਾਂ ਉਹਦੀ ਵੀ ਬਚਤ ਹੋ ਜਾਊਗੀ ਤੇ ਇੱਕ ਇੱਕ ਪਾਣੀ ਜਿਹੜਾ ਫਸਲ ਲਈ ਜਿਹੜਾ ਜਸਟ ਲਾਈਕ ਕਿ ਤੁਹਾਡੇ ਫਰਟੀਲਾਈਜ਼ਰ ਦੇ ਤੌਰ ਤੇ ਯੂਜ਼ ਹੁੰਦਾ ਹੈਗਾ।
ਜੀ। ਜੀ
ਇਸ ਕਰਕੇ ਜੇ ਦੋਨੋਂ ਛੱਪੜਾਂ ਵਾਲੇ ਇਸ ਪਾਣੀ ਨੂੰ ਵਰਤੋਂ ਕਰ ਲੈਣ ਤੇ ਛੱਪੜਾਂ ਦਾ ਜਿਹੜਾ ਕੋਈ ਬਾਲ ਵਿੰਗਾ ਨਹੀਂ ਹੋ ਸਕਦਾ, ਤੇ ਜੇ ਛੱਪੜ ਓਵਰਫਲੋ ਰਹਿਣੇ ਤੇ ਫੇਰ ਤਾਂ ਮਤਲਬ ਜਿਹੜਾ ਇਹ ਖਰਾਬ ਹੋਣਾ।
ਜੀ,
ਦੂਸਰੇ ਪਾਸੇ ਦੁੱਖ ਲੱਗਦਾ ਮੈਨੂੰ ਤਾਂ, ਮੈਨੂੰ ਵੀ ਲੱਗਦਾ, ਪਰ ਜਿਨ੍ਹਾਂ ਦਾ ਪੈਸਾ ਉਹਨਾਂ ਨੂੰ ਜ਼ਿਆਦਾ ਲੱਗਦਾ, ਠੀਕ ਹੈ ਨਾ। ਤੇ ਇਹਨਾਂ ਦਾ ਮਤਲਬ ਇਹ ਹੁੰਦਾ ਸੀ ਵੀ ਅਸੀਂ ਇੱਕ ਵਾਰੀ ਪੈਸੇ ਲਾ ਕੇ ਤਾਂ ਖਰਚ ਕਰ ਦਿੱਤੇ ਆ, ਇਹਨੂੰ ਮੇਨਟੇਨੈਂਸ ਰੱਖਣ ਲਈ ਮੇਨਟੇਨੈਂਸ ਦੀ ਜ਼ਰੂਰੀ ਆ।
ਬਿਲਕੁਲ।
ਇਹਨਾਂ ਲਈ ਮੈਂ ਇਹਨਾਂ ਨੂੰ ਦੱਸਿਆ ਹੈਗਾ ਵੀ ਜਿਸ ਤਰ੍ਹਾਂ ਰੱਖ ਲਾ ਵੀ ਆਉਣ ਵਾਲੀ ਪੰਚਾਇਤ ਲਈ ਗਾਈਡਲਾਈਨ ਆ ਵੀ ਜਿਸ ਤਰ੍ਹਾਂ ਰੱਖ ਲਾ ਵੀ ਇਸ ਇੱਥੇ ਤੁਸੀਂ ਦੇਖ ਸਕਦੇ ਆ, ਇੱਥੇ ਜਿੱਥੇ ਆਹ ਟਾਵਰ ਲੱਗਾ ਆ, ਇਹ ਸਾਰੀ ਜਗ੍ਹਾ ਛੱਪੜ ਦੀ ਸੀ, ਸਾਰੀ ਜਗ੍ਹਾ ਛੱਪੜ ਦੀ ਸੀ।
ਜੀ ਜੀ
ਇਹਨੂੰ ਜਦੋਂ ਅਸੀਂ ਸਾਫ਼ ਸਫਾਈ ਕਰਾ ਕੇ ਉਹ ਛੱਪੜ ਦੀ ਜਗ੍ਹਾ ਵਿੱਚੋਂ ਜਗ੍ਹਾ ਕੱਢ ਕੇ ਇੱਥੇ ਟਾਵਰ ਲਵਾਇਆ, ਜਿਹਦੇ ਤੇ ਨੌਂ ਹਜ਼ਾਰ ਰੁਪਈਆ ਮੰਥਲੀ ਇਨਕਮ ਆਉਂਦੀ ਆ।
ਜੀ।
ਪਿੰਡ ਦੁਸਾਂਝ ਕਲਾਂ ਦੇ ਕੋਈ ਪੰਚਾਇਤੀ ਫੰਡ ਜਿਹੜਾ ਆਪਣੇ ਮੁਤਾਬਕ ਤੁਸੀਂ ਖਰਚ ਸਕੋ, ਕੋਈ ਬਹੁਤੀ ਇਨਕਮ ਹੈ ਨਹੀਂ, ਪਰ ਇਹ ਇੱਕ ਇਨਕਮ ਉਧਰ ਦੁਕਾਨਾਂ ਦਾ ਵੀ ਜਨਰੇਟ ਕੀਤੀ ਤੇ ਇੱਧਰ ਜਿਹੜੀ ਆ ਇਹ ਟਾਵਰ ਲਾ ਕੇ ਇਨਕਮ ਜਨਰੇਟ ਕੀਤੀ ਆ।
ਜੀ।
ਅਸੀਂ ਇਸ ਪੈਸੇ ਦੇ ਨਾਲ ਆਪਣੀ ਪੰਚਾਇਤ, ਪਿੰਡ ਵਾਲੇ ਆਪਣੀ ਮਰਜ਼ੀ ਮੁਤਾਬਕ ਜਿਹੜਾ ਮੇਨਟੇਨੈਂਸ ਲਈ ਜਾਂ ਮਤਲਬ ਜੋ ਵੀ ਉਹਦੇ ਖਰਚ ਕਰ ਸਕਦੇ ਆ। ਤਕਰੀਬਨ ਅਸੀਂ ਗੱਲ ਕਰਦੇ ਜੇ ਦੋ ਹਜ਼ਾਰ ਰੁਪਈਆ ਵੀ ਮਹੀਨਾ, ਢਾਈ ਹਜ਼ਾਰ ਰੁਪਈਆ ਮਹੀਨਾ ਰੱਖ ਲਓ, ਤਿੰਨ ਹਜ਼ਾਰ ਰੁਪਈਆ ਮਹੀਨਾ ਰੱਖ ਲਓ, ਇੱਕ ਮਹੀਨੇ ਬਾਅਦ ਦੋਨਾਂ ਛੱਪੜਾਂ ਦੀ ਜਿਹੜੀ ਮੇਨਟੇਨੈਂਸ ਦਾ, ਸਾਫ਼ ਸਫਾਈ ਦਾ ਖਰਚਾ ਹੋ ਜਾ, ਤਾਂ ਇਹਦੇ ਕੋਲ ਪੰਚਾਇਤ ਕੋਲ ਜਿਹੜੀ ਇਨਕਮ ਹੈਗੀ ਆ।
ਜੀ ਜੀ
ਦੂਸਰੇ ਪਾਸੇ ਇਹਨਾਂ ਨੇ ਜਿਸ ਤਰ੍ਹਾਂ ਦੱਸਿਆ ਸੀ, ਤੁਸੀਂ ਦੇਖ ਸਕਦੇ ਆ ਕਈ ਵਾਰੀ ਮਤਲਬ ਇਹਨਾਂ ਦੇ ਵਿੱਚ ਕੋਈ ਤੇੜਾਂ ਆਈਆਂ, ਕੀਤੀਆਂ ਕਰਾਈਆਂ। ਇਹ ਇਹਨਾਂ ਦਾ ਕਹਿਣਾ ਸੀ ਸਾਲ ਬਾਅਦ ਜਿਹੜੀ ਆ ਇਹਦੇ ਜਿਹੜੇ ਕੋਈ ਪੰਜ ਸੱਤ ਬੋਰੇ ਜੇ ਸੀਮੈਂਟ ਦੇ ਲੱਗਦੇ ਆ, ਦੋ ਚਾਰ ਦਿਹਾੜੀਆਂ ਵੀ ਲੱਗਦੀਆਂ, ਉਹ ਲਾ ਕੇ ਜੇ ਇਹਦੀ ਮੇਨਟੇਨੈਂਸ ਹੁੰਦੀ ਰਹੇ ਤਾਂ ਕੋਈ ਗੱਲ ਨਹੀਂ ਹੈਗੀ। ਜਿਸ ਤਰ੍ਹਾਂ ਅਖਾਣ ਆ ਤੇ ਜੇ ਪਾਟੇ ਕੱਪੜੇ ਨੂੰ ਆਪਣੇ ਸੀਏ ਨਾਲ ਤੋਂ ਪਾੜਦਾ ਪਾੜਦਾ ਪਾੜ ਜਾਂਦਾ ਆ, ਪਰ ਜੇ ਉਹਨੂੰ ਅਸੀਂ ਉੱਥੇ ਦੋ ਤੋਪੇ ਲਾ ਲਾਂਗੇ ਤਾਂ ਕੁਝ ਵੀ ਨਹੀਂ ਆਉਂਦਾ। ਇਸੇ ਤਰ੍ਹਾਂ ਮਤਲਬ ਇਹਦੀ ਮੇਨਟੇਨੈਂਸ ਜਿਹੜੀ ਆ ਇਹ ਸਾਲਾਂ ਬੱਧੀ ਇਹ ਜਿਹੜਾ ਕੰਮ ਕਰਾਇਆ ਮੈਂ ਆਪਣੀ ਹਾਜ਼ਰੀ 'ਚ ਔਰ ਇਮਾਨਦਾਰੀ ਦੇ ਨਾਲ ਪੂਰੀ ਪਕਿਆਈ, ਪੂਰੀ ਮਜ਼ਬੂਤੀ ਨਾਲ ਮਤਲਬ ਕੀਤਾ ਆ। ਕੋਈ ਇਸ ਤਰ੍ਹਾਂ ਨਹੀਂ ਵੀ ਖਰਚਾ ਹੀ ਨਹੀਂ ਪਾਇਆ, ਕੰਮ ਕਰਾਇਆ ਆ।
ਜੀ ਜੀ ਜੀ
ਮੇਰੀ ਗਰੰਟੀ ਆ, ਮਤਲਬ ਜਿਹੜੀ ਜ਼ਿੰਮੇਵਾਰੀ ਆ, ਔਰ ਪਿੰਡ ਦੇ ਬੰਦਿਆਂ ਤੋਂ ਮੈਂ ਕੰਮ ਕਰਾਇਆ ਆ।
ਜੀ।
ਇਹ ਨਹੀਂ ਕਿਸੇ ਲਾਂਭਲੇ ਬੰਦੇ ਤੋਂ ਨਹੀਂ ਕੰਮ ਕਰਾ ਕੇ ਵੀ ਚੱਲਦਾ ਕੰਮ ਨਹੀਂ ਕਰਾਇਆ।
ਜੀ ਸਰਪੰਚ ਸਾਹਿਬ, ਜਿਵੇਂ ਇਹ ਖੜਾ ਪਾਣੀ ਹੈ, ਇਹਦੇ ਵਿੱਚ ਕੋਈ ਇਦਾਂ ਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵਿਚਾਰ ਅਧੀਨ ਹੈ ਵੀ ਮੰਨ ਲਓ ਕੋਈ ਮੱਛੀ ਪਾਲਣ ਜਾਂ ਬਤਕਾਂ ਪਾਲਣ ਜਾਂ ਇਦਾਂ ਦਾ ਜਿਹੜਾ ਪਾਣੀ ਤੋਂ ਵੀ ਇਨਕਮ ਦਾ ਸਾਧਨ ਲਿਆ ਜਾ ਸਕੇ, ਇਦਾਂ ਦਾ ਵੀ ਕੋਈ ਵਿਚਾਰ ਹੈ?
ਹਾਂ, ਮੈਂ ਤੁਹਾਨੂੰ ਦੱਸਦਾ ਜੀ, ਇਸ ਵਾਰੀ ਮਤਲਬ ਦੋਨੋਂ ਛੱਪੜ ਜਿਹੜੇ ਆ ਇਹ ਫਿਸ਼ ਫਾਰਮਿੰਗ ਲਈ ਰੈਂਟ ਤੇ ਚਾੜੇ ਹੋਏ ਆ, ਠੀਕ ਹੈ ਨਾ।
ਅੱਛਾ ਜੀ।
ਦੋਨਾਂ ਦਾ ਮਤਲਬ ਜਿਹੜੀ ਹੈ ਜਿੱਥੇ ਉੱਤੇ ਖਰਚਾ ਹੁੰਦਾ ਸੀ ਉਹਦੇ ਤੇ ਚਾਲੀ ਹਜ਼ਾਰ ਇਨਕਮ ਰੈਂਟ ਤੇ ਚਾੜੇ ਸੀ, ਪਰ ਮੈਨੂੰ ਲੱਗਦਾ ਵੀ ਇਹ ਬਹੁਤੀ ਕਾਮਯਾਬੀ ਉਹਨਾਂ ਦੀ ਨਹੀਂ ਹੋਣੀ, ਮੈਨੂੰ ਇਸ ਤਰ੍ਹਾਂ ਲੱਗਦਾ ਹੈ।
ਅੱਛਾ ਜੀ।
ਬਾਕੀ ਇਹ ਹੈਗੀਆਂ ਕਾਫੀ ਸਕੀਮਾਂ ਹੈਗੀਆਂ ਆ ਜਿਹੜੇ ਸਰਕਾਰੀ ਮਹਿਕਮੇ ਵਾਲੇ ਦੱਸਦੇ ਆ, ਕਰਦੇ ਆ। ਜਿਸ ਤਰ੍ਹਾਂ ਰੱਖ ਲਾ ਇੱਥੇ ਵੈਸੇ ਬਤਕਾਂ ਜਿਹੜੀਆਂ ਉਹ ਤਾਂ ਪ੍ਰਾਈਵੇਟ ਕਿਸੇ ਦੀਆਂ ਆ, ਮਤਲਬ ਇੱਦਾਂ ਦਾ ਕੁਝ ਨਾ ਕੁਝ ਜਿਹੜਾ ਹੋ ਸਕਦਾ ਜਿਹਦੇ ਕੋਲ ਕੋਈ ਨਾ ਕੋਈ ਇਨਕਮ ਜਨਰੇਟ ਹੋ ਸਕਦੀ ਆ, ਤੇ ਇਸ ਤਰ੍ਹਾਂ ਹੋ ਸਕਦਾ।
ਜੀ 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 ਜੀ। ਵੈਸੇ ਬਤਕਾਂ ਦਾ ਤਾਂ ਮੱਛੀ ਦਾ ਮੇਲ ਤਾਂ ਹੈ ਨਹੀਂ,
ਨਹੀਂ ਇਹਦੇ ਵਿੱਚ
ਤੇ ਛੜੀਆਂ ਮੱਛੀਆਂ ਜਿਹੜੀਆਂ ਬਤਕਾਂ ਦੀ ਚੱਕ ਜਾਣੀਆਂ।
ਨਹੀਂ, ਇਹਦੇ ਵਿੱਚ ਮੱਛੀਆਂ ਪਾਈਆਂ ਨਹੀਂ ਵੈਸੇ, ਇਹਦੇ ਵਿੱਚ ਮੱਛੀਆਂ ਪਾਈਆਂ ਨਹੀਂ ਹੈਗੀਆਂ।
ਅੱਛਾ ਜੀ, ਪਾਈਆਂ ਨਹੀਂ।
ਉਹ ਮੈਂ ਗੱਲ ਕਰਦਾ ਮੱਛੀ ਵਾਲਾ ਜਿਹੜਾ ਬਹੁਤਾ ਮੈਨੂੰ ਲੱਗਦਾ ਵੀ ਕਾਮਯਾਬ ਨਹੀਂ ਹੋਣਾ, ਕਿਉਂਕਿ ਪਾਣੀ ਇੰਨਾ ਸ਼ੁੱਧ ਨਹੀਂ ਹੈਗਾ।
ਅੱਛਾ, ਹਾਂ
ਹਾਂ, ਮੈਨੂੰ ਕਹਿ ਰਹੇ ਹੈਗੇ ਆ ਵੀ ਇਹਦੇ ਵਿੱਚ ਕੋਈ ਆਕਸੀਜਨ ਛੱਡ ਕੇ ਜਿਹੜਾ ਹੋ ਸਕਦਾ ਕਰ ਸਕਦਾ, ਉਹ ਫਸਟ ਟਰਾਇਲ ਕਰਕੇ ਮੈਂ ਉਹਦੇ 'ਚ ਬਹੁਤਾ ਰਿਸਕ ਲਿਆ ਨਹੀਂ ਹੈਗਾ।
ਜੀ ਜੀ।
ਹਾਂ,
ਸਰਪੰਚ ਸਾਹਿਬ, ਬਹੁਤ ਸ਼ਾਬਾਸ਼ ਹੈ ਜੀ ਤੁਹਾਡੀ ਸਾਰੀ ਪੰਚਾਇਤ ਨੂੰ ਔਰ ਤੁਹਾਨੂੰ ਜਾਂਦੀ ਹੈ, ਕਿਉਂਕਿ ਇਹ ਵੱਡਾ ਪ੍ਰੋਜੈਕਟ, ਇਹ ਫੈਸਲੇ ਲੈਣੇ ਸੌਖਾ ਨਹੀਂ ਹੈ, ਕਿਉਂਕਿ ਇੱਥੇ ਪੈਸਾ ਵੀ ਬਹੁਤ ਲੱਗਦਾ ਔਰ ਇਹ ਸਹਿਮਤੀ ਲੈਣੀ ਪਿੰਡ ਵਾਸੀਆਂ ਦੀ ਬੜੀ ਔਖੀ ਹੁੰਦੀ ਹੈ।
ਮੈਂ ਧੰਨਵਾਦ ਕਰਦਾ, ਇਹ ਸਾਰਾ ਸਿਹਰਾ ਜੀ ਐਨ ਆਰ ਆਈ ਵੀਰਾਂ ਦਾ ਆ, ਜਿਨ੍ਹਾਂ ਦੇ ਸਿਰ ਤੇ ਮੈਂ ਕੁਛ ਨਹੀਂ ਕਰਨ ਜੋਗਾ ਸੀ। ਇਹਨਾਂ ਨੇ ਮੈਨੂੰ ਇੱਕ ਤਾਂ ਪੈਸਾ ਮੁਹੱਈਆ ਕਰਾਇਆ, ਦੂਜੀ ਮੈਨੂੰ ਇਹਨਾਂ ਨੇ ਜਦੋਂ ਵੀ ਕੋਈ ਫੋਨ ਆਉਣਾ, ਸਰ ਸੁਖਦੇਵ ਸਿੰਘ ਨੇ ਤਕਰੀਬਨ ਮੈਨੂੰ ਫੋਨ ਕਰਦੇ ਰਹਿੰਦੇ ਸੀ, ਸਰ ਜਰਨੈਲ ਸਿੰਘ ਹੋਣੀ, ਤੀਰ ਸਿੰਘ ਹੋਣੀ, ਹੋਰ ਵੀ ਮੈਨੂੰ, ਮੈਂ ਹੁਣ ਜੇ ਨਾਂ ਲੈਣ ਲੱਗਾ ਤਾਂ ਬਹੁਤ, ਮੈਨੂੰ ਦਿਲ ਖੋਲ ਕੇ ਮਾਇਆ ਕਦੇ ਉਹਨੇ ਮੈਨੂੰ ਪੁੱਛਿਆ ਨਹੀਂ ਸੀ। ਇਹ ਪੁੱਛਦੇ ਵੀ ਪੈਸੇ ਹੋਰ ਚਾਹੀਦੇ ਆ, ਪੈਸੇ ਹੋਰ ਚਾਹੀਦੇ, ਇਹ ਨਹੀਂ ਪਿਛਲਾ ਹਿਸਾਬ ਕਿਤਾਬ ਨਹੀਂ ਪੁੱਛਿਆ।
ਜੀ।
ਪਰ ਮੈਂ ਕੱਲੇ ਕੱਲੇ ਪ੍ਰੋਜੈਕਟ ਦਾ ਪਾਈ ਪਾਈ ਦਾ ਹਿਸਾਬ ਰੱਖਿਆ ਆ। ਇੱਕ ਦਿਨ ਮੀਟਿੰਗ ਕਰਕੇ ਇਹਨਾਂ ਨੂੰ ਦੱਸ ਵੀ ਦਿੱਤਾ ਸੀਗਾ ਔਰ ਮੇਰੇ ਕੋਲ ਕੱਲੇ ਕੱਲੇ ਪ੍ਰੋਜੈਕਟ ਦੀਆਂ ਫਾਈਲਾਂ ਬਣਾਈਆਂ, ਜਦੋਂ ਮਰਜ਼ੀ ਮੇਰੇ ਕੋਲ ਹੋਏ ਹਿਸਾਬ ਕਿਤਾਬ ਲੈ ਸਕਦੇ ਆ। ਕਿਉਂਕਿ ਮੈਂ ਇਹ ਸੋਚਦਾ ਕਿ ਜੇ ਕਾਗਜ਼ਾਂ ਵਿੱਚ ਖਰਚੇ ਪੂਰੇ ਕਰਨੇ ਹੋ ਸਕਦੇ ਆ, ਮੈਨੂੰ ਮੈਂ ਜਾਣਦਾ ਆ, ਪਰ ਮੈਂ ਇਸ ਤਰ੍ਹਾਂ ਕੀਤੀ ਨਹੀਂ ਹੈਗੀ, ਇਮਾਨਦਾਰੀ ਨਾਲ ਕੰਮ ਕੀਤਾ। ਇਹਨਾਂ ਦੀ ਖੂਨ ਪਸੀਨੇ ਦੀ ਕਮਾਈ ਨੂੰ ਮੈਂ ਸੌ ਦਾ ਇੱਕ ਸੌ ਪਰਸੈਂਟ, ਇੱਕ ਸੌ ਇੱਕ ਪਰਸੈਂਟ ਕਰਕੇ ਮਤਲਬ ਲਾਇਆ।
ਬਹੁਤ ਬਹੁਤ ਧੰਨਵਾਦ ਜੀ, ਤੁਹਾਡੇ ਤੋਂ ਆਸ ਵੀ ਹੈ ਤੇ ਆਸ ਕਰਦੇ ਕਿ ਆਉਣ ਵਾਲੀਆਂ ਪੰਚਾਇਤਾਂ ਨੂੰ ਮੇਨਟੇਨ ਵੀ ਰੱਖਣਗੀਆਂ। Thank you.
ਇਸ ਛੱਪੜ ਦੀ ਹਾਲਤ ਜੇ ਤੁਸੀਂ ਦੇਖੋ, ਉਹ ਜੋ ਮੋਟਰਸਾਈਕਲ ਜਾਂਦਾ ਉੱਥੇ ਸੜਕ ਆ, ਇੱਧਰ ਜਿਹੜੀ ਉਹ ਜਗ੍ਹਾ ਦੀਦੀ ਆ, ਇਹਨੂੰ ਵੀ ਕ੍ਰਾਸ ਕਰਕੇ ਮਤਲਬ ਜਿਹੜਾ ਇਹ ਸਾਰੇ ਦੂਰ ਤੱਕ ਇਹਦਾ ਆਪਣਾ ਜਾਲ ਵਿਛਾਇਆ ਸੀ। ਕਾਫੀ ਲੋਕਾਂ ਦੀ ਜਿਹੜੀ ਜ਼ਮੀਨ ਆ ਉਹ ਵੀ ਲਈ ਹੋਈ ਸੀ ਔਰ ਇੱਥੋਂ ਦਾ ਹਾਲਾਤ ਇਸ ਛੱਪੜ ਦੇ ਇੰਨੇ ਖਰਾਬ ਸੀ ਕਿ ਲੰਘਣਾ ਬੜਾ ਔਖਾ ਸੀ। ਲਾਗੇ ਸਾਡੇ ਸ਼ਿਵਦਵਾਲਾ ਆ, ਪ੍ਰਾਇਮਰੀ ਸਕੂਲ ਆ, ਇੱਧਰ ਮਤਲਬ ਲੜਕੀਆਂ ਦਾ ਵੱਡਾ ਸਕੂਲ ਆ, ਬੜਾ ਬਹੁਤ ਔਖਾ ਸੀ। ਔਰ ਸਟਾਰਟਿੰਗ ਦੇ ਵਿੱਚ ਸਟਾਰਟਿੰਗ ਦੇ ਵਿੱਚ ਜਦੋਂ ਮਤਲਬ ਅਸੀਂ ਸਾਡੀ ਪੰਚਾਇਤ ਹੋਂਦ ਵਿੱਚ ਆਏ, ਇਹ ਪਹਿਲਾ ਟੀਚਾ ਸੀ ਵੀ ਇਹਨਾਂ ਛੱਪੜਾਂ ਦੀ ਸਾਫ਼ ਸਫਾਈ ਕਰਨੀ, ਠੀਕ ਹੈ ਨਾ। ਪਰ ਅਨਲੱਕਲੀ ਜਦੋਂ ਅਸੀਂ ਸ਼ੁਰੂ ਕਰਨਾ ਸੀ ਉਸ ਵੇਲੇ ਕਰੋਨਾ ਮਹਾਮਾਰੀ ਦਾ ਮਤਲਬ ਜਿਹੜਾ ਕੰਮ ਸ਼ੁਰੂ ਹੋ ਗਿਆ ਸੀਗਾ। ਤੇ ਪਰ ਜਿੱਦਾਂ ਰੱਖ ਲਾ ਵੀ ਫਿਰ ਇਹ ਸੀਗਾ ਵੀ ਵਿਚਾਰ ਪੇ ਹੋ ਸਕਦਾ ਵੀ ਇਸ ਵਾਰੀ ਨਾ ਕੀਤਾ ਕਰਾਇਆ ਜਾਵੇ। ਪਰ ਮੈਨੂੰ ਸਰਕਾਰੀ ਦਫ਼ਤਰ ਬੀਡੀਓ ਸਾਹਿਬ ਤੋਂ ਉਹਨਾਂ ਤੋਂ ਫੋਨ ਆਇਆ ਵੀ ਇੱਦਾਂ ਕਰਕੇ ਤੁਸੀਂ ਕੰਮ ਸ਼ੁਰੂ ਕਰਨਾ। ਅਸੀਂ ਕਿਹਾ ਕੰਮ ਤਾਂ ਸ਼ੁਰੂ ਕਰਨਾ ਆ, ਪਰ ਟਾਈਮ ਥੋੜ੍ਹਾ ਰਹਿੰਦਾ ਸੀਗਾ ਤੇ ਮਨ ਜਿੱਦਾਂ ਕਹਿੰਦੇ ਕੱਚਾ ਪਿੱਲਾ ਜਿਹਾ ਸੀਗਾ ਵੀ ਮੂਹਰੇ ਰੇਨੀ ਸੀਜ਼ਨ ਸ਼ੁਰੂ ਹੋਣਾ ਆ, ਕੰਮ ਇਹ ਲੰਮਾ ਆ। ਪਰ ਅਸੀਂ ਸਾਰਿਆਂ ਨੇ ਮੀਟਿੰਗ ਕਰਕੇ ਹੌਸਲਾ ਦਿੱਤਾ ਵੀ ਕੋਈ ਗੱਲ ਨਹੀਂ, ਕੰਮ ਸ਼ੁਰੂ ਕਰੋ ਕਰਾਓ, ਤੇ ਅਸੀਂ ਇਹ ਕੰਮ ਸ਼ੁਰੂ ਕਰ ਦਿੱਤਾ। ਬਹੁਤ ਤਕੜਾ ਵੱਡਾ ਕੰਮ ਸੀਗਾ ਔਰ ਮੈਨੂੰ ਵੀ ਸ਼ੁਰੂ ਕਰਨ ਲੱਗਿਆ ਤੇ ਡਰ ਲੱਗਦਾ ਸੀ। ਬਾਕੀ ਬਹੁਤੇ ਬੰਦੇ ਇਹ ਗੱਲ ਕਹਿੰਦੇ ਮੈਂ ਸੁਣੇ ਪਰ ਮੱਖਣ ਸਿੰਘ ਨੇ ਸਿਰ ਫਸਾ ਤਾਂ ਦਿੱਤਾ ਤੇ ਜੇ ਦੇਖੋ ਨਿਕਲ ਜਾਊ ਤਾਂ ਤਦੇ ਹੀ ਪਤਾ ਲੱਗੂਗਾ। ਤੇ ਪਰ ਪਰਮਾਤਮਾ ਨੇ ਸਾਥ ਦਿੱਤਾ। ਉਸ ਮਤਲਬ ਜਿਹੜੀ ਹੈ ਰੇਨੀ ਸੀਜ਼ਨ ਥੋੜ੍ਹਾ ਲੇਟ ਸ਼ੁਰੂ ਹੋਇਆ ਤੇ ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਹੈ, ਸਰਕਾਰੀ ਵੀ ਯੋਗਦਾਨ ਹੈ, ਪਰ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਕੰਮ ਸ਼ੁਰੂ ਕੀਤਾ। ਇਸ ਛੱਪੜ ਵਾਸਤੇ ਐਨ ਆਰ ਆਈ ਵੀਰਾਂ ਵੱਲੋਂ ਤੇਰਾਂ ਲੱਖ ਤੋਂ ਉੱਪਰ ਦਾ ਮਤਲਬ ਯੋਗਦਾਨ ਹੈ। ਬਾਕੀ ਇਹਦੇ ਵਿੱਚ ਸਰਕਾਰੀ ਤੌਰ ਤੇ ਵੀ ਮਤਲਬ ਜਿਹੜਾ ਕਾਫੀ ਸਰਕਾਰ ਦਾ ਵੀ ਖਰਚਾ ਹੈਗਾ, ਕਿਉਂਕਿ ਜਿਹੜੇ ਆਪ ਖੂਹੀਆਂ ਬਣੀਆਂ ਥਾਪਰ ਮਾਡਲ ਦੀਆਂ, ਇਹ ਜਿਹੜਾ ਸਰਕਾਰੀ ਖਰਚਾ ਆ।
ਇਹ ਜਿਹੜਾ ਹੈਗਾ ਐਨ ਆਰ ਆਈ ਦਾ ਖਰਚਾ ਜਿਹੜਾ ਹੈਗਾ ਉਹ ਛੱਪੜ ਨੂੰ ਡੂੰਘਾ ਕਰਨ ਕਰਾਉਣ ਤੇ, ਤੇ ਬਾਕੀ ਜਿਸ ਤਰ੍ਹਾਂ ਰੱਖ ਲਾ ਪਈ ਆ ਤੁਸੀਂ ਦੇਖ ਸਕਦੇ ਆ ਵੀ ਜੋ ਟਾਈਲਾਂ ਲੱਗੀਆਂ ਆ, ਤੇ ਇਹ ਮਤਲਬ ਜਿਹੜਾ ਆਪਣੇ ਐਨ ਆਰ ਆਈ ਵੀਰਾਂ ਦੇ ਫੰਡ ਦੇ ਨਾਲ ਆ। ਤੇ ਤਕਰੀਬਨ ਜਿਹੜਾ ਚਾਰ ਸੌ ਫੁੱਟ ਉਹ ਜਿਹੜੇ ਪੈਨਲ ਦੀਦੇ ਆ ਹਨਾ, ਉਹ ਜਿਹੜੇ ਪੈਨਲ ਦਿੱਤੇ ਦੀਦੇ ਆ ਇਹ ਸੋਲਰ ਸਿਸਟਮ ਦੇ ਹੈਗੇ ਆ। ਉੱਥੋਂ ਤੱਕ ਸਾਡੀ ਵੇਂਤ ਹੈਗੀ ਆ ਵੀ ਉੱਥੇ ਤੱਕ ਚਾਹੇ ਇੰਟਰਲੋਕ ਟਾਈਲਾਂ ਲਾਈਏ, ਚਾਹੇ ਅਸੀਂ ਮਤਲਬ ਉਹਦੇ ਤੇ ਦੂਜੀਆਂ ਇੱਟਾਂ ਲਾ ਕੇ ਤੇ ਉੱਤੇ ਘੋਲੂ ਪਾ ਕੇ ਮਤਲਬ ਕੱਚਾ ਪੱਕਾ ਰਸਤਾ ਬਣਾਉਣਾ, ਇੱਕ ਤਾਂ ਉੱਥੇ ਤੱਕ ਜਾਣ ਲਈ, ਦੂਸਰਾ ਇਸ ਇਸ ਬੰਨ ਨਾਲੋਂ ਮਤਲਬ ਜਿਹੜਾ ਉਹ ਬੰਨ ਚੌੜਾ ਆ, ਉੱਥੇ ਸਾਡੀ ਬੇਨਤੀ ਇਹ ਵੀ ਹੈਗੀ ਆ ਕਿ ਇਨ ਫਿਊਚਰ ਦੇ ਵਿੱਚ ਇਨਕਮ ਪੁਆਇੰਟ ਆਫ ਵਿਊ ਦੇ ਨਾਲ ਮਤਲਬ ਇੱਥੇ ਸਫੈਦੇ ਨਾਲ ਛੱਪੜ ਦੇ ਲਾਗੇ ਆ ਸਫੈਦੇ ਲਾ ਦਈਏ, ਜਿਹੜੇ ਹੋ ਸਕਦਾ ਆਉਣ ਵਾਲੇ ਪੰਜ ਸੱਤ ਸਾਲ ਬਾਅਦ ਇਨਕਮ ਜਨਰੇਟ ਹੋ ਜਾਏ। ਤੇ ਬਾਕੀ ਜਿਹੜੀ ਹੈਗੀ ਆ ਸਿਕਿਉਰਿਟੀ ਪੁਆਇੰਟ ਆਫ ਵਿਊ ਦੇ ਨਾਲ ਮਤਲਬ ਜਿਹੜਾ ਹੈਗਾ ਆ ਜਿੱਥੋਂ ਤੱਕ ਹੁਣ ਲੱਗ ਚੁੱਕੀ ਹੋਆ, ਇਹ ਸਾਰੇ ਸਰਕਾਰੀ ਗ੍ਰਾਂਟ ਦੇ ਨਾਲ ਆ, ਸਰਕਾਰੀ ਗ੍ਰਾਂਟ ਦੇ ਨਾਲ ਜਾਲੀ ਲੱਗੀ ਹੋਆ, ਪੋਲ ਲੱਗੇ ਹੋਆ। ਤੇ ਬਾਕੀ ਜਿਹੜਾ ਉਹ ਕੰਮ ਕਰਨਾ ਆ ਅਸੀਂ ਉਹ ਐਨ ਆਰ ਆਈ ਵੀਰ ਐਨ ਆਰ ਆਈ ਵੀਰਾਂ ਦੇ ਮਤਲਬ ਜਿਹੜੇ ਯੋਗਦਾਨ ਨਾਲ ਕਰਨਾ। ਤਕਰੀਬਨ ਇਹਦੇ ਤੇ ਤੇਰਾਂ ਲੱਖ ਰੁਪਈਆ ਜਿਹੜਾ ਆ ਐਨ ਆਰ ਆਈ ਫੰਡ ਦਾ ਆ, ਜਿਹਦੇ ਵਿੱਚੋਂ ਬਾਰਾਂ ਲੱਖ ਰੁਪਈਆ ਖਰਚ ਹੋ ਚੁੱਕਾ, ਇੱਕ ਲੱਖ ਰੁਪਈਆ ਰਹਿੰਦਾ ਹੈ, ਜਿਹਦੇ ਨਾਲ ਅਸੀਂ ਉਹ ਕਵਰ ਕਰਾਂਗੇ। ਤੇ ਇਸ ਇਸੇ ਛੱਪੜ ਤੇ ਵੀ ਮਤਲਬ ਜਿਹੜਾ ਹੈਗਾ ਸੋਲਰ ਸਿਸਟਮ ਤਕਰੀਬਨ ਪੌਣਾ ਕਿਲੋਮੀਟਰ ਸੱਤ ਸੌ ਸੱਠ ਮੀਟਰ ਤੱਕ ਅੰਡਰਗਰਾਉਂਡ ਪਾਈਪ ਪਾ ਕੇ ਨੱਕੇ ਰੱਖ ਦਿੱਤੇ ਆ। ਤਕਰੀਬਨ ਨੌ ਦਸ ਫਾਰਮਰ ਦੀ ਸਹਿਮਤੀ ਲੈ ਕੇ ਔਰ ਉਹਨਾਂ ਦੀਆਂ ਫਰਦਾਂ ਲੈ ਕੇ ਮਤਲਬ ਜਿਹੜਾ ਇਹ ਤਕਰੀਬਨ ਕਰਦਾ, ਜਿਹਦੇ ਨਾਲ ਮੈਨੂੰ ਇਹ ਸੀਗਾ ਵੀ ਐਡਾ ਬੜਾ ਕੰਮ ਤਾਂ ਕਰ ਦਿੱਤਾ, ਪਰ ਜੇ ਛੱਪੜ ਦੇ ਪਾਣੀ ਦੀ ਨਿਕਾਸੀ ਨਾ ਹੋਈ ਤਾਂ ਸਾਰਾ ਖਰਚਾ ਐਵੇਂ ਹੀ ਜਾਣਾ। ਇਸ ਕਰਕੇ ਅਸੀਂ ਤਾਂ ਆਪਣੇ ਚਿੱਤੋਂ ਮਤਲਬ ਛੱਪੜ ਦੇ ਪਾਣੀ ਦੇ ਨਿਕਾਸੀ ਦੇ ਲਈ ਵੀ ਮਤਲਬ ਜਿਹੜਾ ਇਹ ਪ੍ਰਬੰਧ ਕਰ ਦਿੱਤਾ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਪਲਾਂਟ ਲੱਗਾ ਹੈਗਾ ਆ, ਇਹ ਬਹੁਤ ਚੰਗਾ ਆ। ਨਾਲੇ ਤਾਂ ਸਾਡੇ ਛੱਪੜ ਨੀਵੇਂ ਹੋ ਜਾਂਦੇ ਆ ਤੇ ਪਾਣੀ ਛੱਪੜਾਂ ਦਾ ਬਾਹਰ ਨਹੀਂ ਨਿਕਲਦਾ ਹੈਗਾ। ਇਹ ਸਰਪੰਚ ਦੀ ਮਿਹਰਬਾਨੀ ਆ। ਤੇ ਬਾਕੀ ਜਿਹੜਾ ਅਸੀਂ ਫਸਲਾਂ ਨੂੰ ਪਾਣੀ ਲਾਉਂਦੇ ਆ, ਦੇਖੋ ਮੋਗਾ ਚੱਲਦਾ ਹੈਗਾ, ਉਧਰ ਮੋਟਰ ਚੱਲਦੀ ਹੈਗੀ ਆ ਛੱਪੜ ਦੇ, ਤੇ ਫਸਲ ਨੂੰ ਹੈ ਲਾਹੇਵੰਦ, ਬਹੁਤ ਵਧੀਆ ਆ।
ਅੱਛਾ ਜੀ।
ਤੇ ਜਦੋਂ ਜ਼ਿਆਦਾ ਪਾਣੀ ਲਾਉਂਦੇ ਆ ਫੇਰ ਥੋੜ੍ਹਾ ਜਿਹਾ ਖਰਾਬੀ ਹੁੰਦੀ ਹੈਗੀ ਆ।
ਹਾਂ,
ਤੇ ਉਹਦਾ ਜਿੱਦਾਂ ਹੁਣ ਵਾਹਣ ਲਾਏ, ਵਾਹਣਾਂ ਨੂੰ ਵਾਹ ਕੇ ਲਾਉਣਾ ਹੋਵੇ ਝੋਨਾ ਲਾਉਣ ਵੇਲੇ ਪਾਣੀ ਬਹੁਤ ਲਾਹੇਵੰਦ ਆ, ਨਾਲੇ ਛੱਪੜ ਵੀ ਥੱਲੇ ਹੋ ਜਾਂਦੇ ਆ, ਛੱਪੜ ਪਾਣੀ।
ਇਹਦੇ ਨਾਲ ਜਿਹੜਾ ਜ਼ਮੀਨ ਦਾ ਪਾਣੀ ਦੁਹਾਈ ਪੈ ਰਹੀ ਆ ਦੁਨੀਆ ਭਰ ਦੇ ਵਿੱਚ ਵੀ ਪੰਜਾਬ ਦਾ ਪਾਣੀ ਥੱਲੇ ਚਲੇ ਗਿਆ, ਥੱਲੇ ਚਲੇ ਗਿਆ, ਉਹ ਵੀ ਉੱਪਰ ਆਊਗਾ ਕਿਉਂਕਿ ਜ਼ਮੀਨ ਚੋਂ ਨਹੀਂ ਕੱਢਿਆ ਜਾਣਾ।
ਜ਼ਮੀਨ ਦੇ ਵਿੱਚ ਪੈਂਦਾ ਪਾਣੀ ਇਹ ਥੱਲੇ ਹੀ ਜਾਣਾ ਜੀ, ਜਿੰਨਾ ਵੀ ਲੱਗ ਜਾਣਾ ਪਾਣੀ ਉੱਤੇ ਆਊਗਾ।
ਹਾਂ,
ਇਹ ਫਾਇਦਾ ਆ ਜੀ ਸਾਨੂੰ, ਉਹ ਤਾਂ ਬਹੁਤ ਗੌਰਮੈਂਟ ਨੇ ਸਕੀਮ ਵਧੀਆ ਦਿੱਤੀ ਵਾ। ਸਾਡੇ ਪਿੰਡ ਦੇ ਵਿੱਚ ਦੋ ਲੱਗੇ ਹੋਏ ਹੈਗੇ ਆ, ਇੱਕ ਤਾਂ ਬਾਰੇ ਗੁਰਦੁਆਰੇ ਕੋਲ, ਇੱਕ ਆ ਇੱਧਰ ਕੁੜੀਆਂ ਦੇ ਸਕੂਲ ਲਾਗੇ ਲੱਗਾ ਆ। ਤੇ ਬਹੁਤ ਬਹੁਤ ਵਧੀਆ ਗੱਲ ਆ।
ਇਹ ਕਿੰਨੇ ਕ ਖੇਤਾਂ ਨੂੰ ਇਹ ਪਾਣੀ ਜਿਹੜਾ ਜਾਂਦਾ ਹੈਗਾ, ਲਗਭਗ ਕਿੰਨੇ ਕੁ ਏਰੀਏ 'ਚ ਹੈਗਾ?
ਸਾਡੇ ਤਾਂ ਇੱਥੇ ਆ ਛੱਪੜ ਦੇ ਜਿਹੜਾ ਕੁੜੀਆਂ ਦੇ ਸਕੂਲ ਲੱਗੇ ਆ, ਕਾਫੀ ਏਰੀਏ ਨੂੰ ਪਾਣੀ ਲੱਗ ਰਿਹਾ ਇੱਧਰ।
ਅੱਛਾ।
ਜ਼ਿਆਦਾ ਕਰਕੇ ਮੇਰੀ ਆ ਕਮਾਦੀ ਇੱਥੇ ਲਾਗੇ ਛਾਗੇ ਹੈਗੀ, ਜ਼ਿਆਦਾਤਰ ਉੱਥੇ ਜ਼ਿਆਦਾ ਹੀ ਲੱਗਦਾ ਆ।
ਅੱਛਾ।
ਤੇ ਬਾਕੀ ਆਲੇ ਦੁਆਲੇ ਹੈਗੀਆਂ ਮੋਟਰਾਂ, ਪਰ ਇਹਨਾਂ ਦੇ ਵੀ ਕੋਸ਼ਿਸ਼ ਹੈਗੀ ਹੁਣ ਲਾਉਣਗੇ ਐਤਕੀ।
ਤੇ ਜਿਹੜਾ ਹੁਣ ਛੱਪੜ ਤੋਂ ਪਾਣੀ ਜਿਹੜਾ ਫਸਲਾਂ ਲਈ ਵਰਤਿਆ ਜਾ ਰਿਹਾ, ਇਹਦੇ ਨਾਲ ਹੁਣ ਮੋਟਰਾਂ ਤੋਂ ਤਾਂ ਘੱਟ ਕੱਢਿਆ ਜਾ ਰਿਹਾ,
ਮੋਟਰਾਂ ਤੋਂ ਘੱਟ, ਛੱਪੜ ਦਾ ਪਾਣੀ ਜ਼ਿਆਦਾ, ਬਹੁਤ ਜ਼ਿਆਦਾ ਨਿਕਲਦਾ ਜੀ ਪਾਣੀ।
ਫਰਕ ਤਾਂ ਪਿਆ।
ਆ ਦੇਖੋ ਪੂਰਾ ਨਿਕਲਦਾ ਇਸ ਵੇਲੇ ਕਰ ਲਓ ਵੱਜਦਾ ਪਾਣੀ ਦਾ, ਬੋਝਾਂ ਲੱਗੀਆਂ ਪਈਆਂ ਆ।
ਮੌਜ ਵੀ ਬਹੁਤ ਜ਼ਿਆਦਾ, ਫਾਇਦੇਮੰਦ ਵੀ ਬਹੁਤ ਆ। ਜਦੋਂ ਇੱਕ ਦੋ ਪਾਣੀ ਅਸੀਂ ਝੋਨੇ ਨੂੰ ਚਾਹੇ ਕਣਕ ਨੂੰ ਲਾਈਏ, ਬਹੁਤ ਫਾਇਦੇਮੰਦ ਆ। ਜਦ ਜ਼ਿਆਦੇ ਲਾਈਦੇ ਆ ਫੇਰ ਥੋੜ੍ਹੀ ਜਿਹੀ ਫਸਲ ਖਰਾਬ ਹੁੰਦੀ ਆ, ਛੱਪੜ ਥੱਲੇ ਚੱਲ ਜਾਂਦਾ।
ਹਾਂ।
ਵੀਹਾਂ ਪੱਚੀਆਂ ਖੱਤਿਆਂ ਨੂੰ ਇੱਥੋਂ ਪਾਣੀ ਲੱਗ ਰਿਹਾ।
ਅੱਛਾ ਜੀ।
ਹਾਂਜੀ, ਵੀਹ ਪੱਚੀ ਖੱਤੇ ਹੈਗੇ ਜਿੱਥੇ ਤੱਕ ਲਾਈਨ ਪਈ ਆ।
ਹਾਂ, ਜਿਨ੍ਹਾਂ ਫਸਲਾਂ ਜਿਨ੍ਹਾਂ ਫਸਲਾਂ ਨੂੰ ਇਹ ਪਾਣੀ ਲੱਗ ਰਿਹਾ, ਉਹਨਾਂ ਫਸਲਾਂ ਨੂੰ ਕੁਝ ਏਦਾਂ ਵੀ ਲੱਗਦਾ ਵੀ ਖਾਦ ਜਾਂ ਢੇਰ ਪਾਉਣ ਦੀ ਘੱਟ ਲੋੜ ਹੈ?
ਹਾਂਜੀ, ਫਰਕ ਪੈਂਦਾ ਆ। ਜੇ ਆਪਾਂ ਦੋ ਪਾਣੀ ਲਾ ਦਿੰਦੇ ਆ, ਇੱਕ ਬੋਰੇ ਦਾ ਫਰਕ ਪੈ ਜਾਂਦਾ।
ਅੱਛਾ ਜੀ।
ਜਿੱਥੇ ਆਪਾਂ ਤਿੰਨ ਪਾਉਣੇ, ਉੱਥੇ ਦੋ ਪੈਂਦੇ ਆ। ਤਾਂ ਦੂਸਰੀ ਗੱਲ ਇਹ ਆ, ਇਹ ਜ਼ਮੀਨ ਦੇ ਉੱਤੇ ਜਾਲਾ ਬਣਾਉਂਦਾ ਆ।
ਹਾਂ
ਜਿੱਦਾਂ ਹੁਣ ਆਪਾਂ ਝੋਨੇ ਨੂੰ ਪਾਣੀ ਲਗਾਉਣਾ ਤਾਂ ਜਾਲਾ ਪੈਣ ਦੇ ਨਾਲ ਫਿਰ ਜ਼ਮੀਨ ਪਾਣੀ ਘੱਟ ਪੀਂਦੀ ਆ, ਤਾਂ ਉੱਦਾਂ ਇਹ ਫਾਇਦਾਮੰਦ ਇਹਦਾ ਜ਼ਿਆਦਾ ਆ। ਜਿੱਦਾਂ ਆਪਣੇ ਪੱਠਾ ਜੰਮ ਪੈਂਦਾ, ਅੱਠੀ ਮਹੀਨੇ ਨਹਿਰ ਦੀ ਵਾਰੀ ਆਉਂਦੀ ਆ, ਇਹ ਆਪਾਂ ਜੋ ਮਰਜ਼ੀ ਚਲਾ ਲਈਏ।
ਹਾਂ, ਤੇ ਇਹ ਪਾਣੀ ਨਿਕਲਣ ਦੇ ਨਾਲ ਹੁਣ ਛੱਪੜ ਵੀ ਸਾਫ਼ ਰਹਿਣਗੇ।
ਹਾਂ, ਮੈਂ ਕਹਿੰਦਾ ਜੀ ਪਿੰਡ ਸਾਰਾ ਖਾਲੀ ਰਹੂਗਾ। ਨਹੀਂ ਉਹ ਦਰਵਾਜ਼ੇ ਨੂੰ ਧਾਵ ਜਾ ਲੱਗਦੀ ਸੀ ਛੱਪੜ ਭਰ ਕੇ, ਲੰਘਣ ਵਾਲਿਆਂ ਨੂੰ ਬਹੁਤ ਦਿੱਕਤ ਸੀ।
ਹਾਂ, ਇੱਦਾਂ ਲੱਗਦਾ ਵੀ ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਪਲਾਂਟ ਲਾਉਣੇ ਚਾਹੀਦੇ ਹਰੇਕ ਪਿੰਡ 'ਚ।
ਵੈਸੇ ਇੱਕ ਦੋ ਚਾਹੀਦੇ ਆ ਜ਼ਰੂਰ ਲਾਉਣੇ, ਪਰ ਲੱਗਿਓ ਨਹੀਂ ਦੇਖੇ, ਪਹਿਲੀ ਵਾਰ ਦੇਖਿਆ ਜਿਹੜੇ ਸਾਡੇ ਪਿੰਡ ਲੱਗੇ ਆ, ਨਵੀਂ ਗੱਲ ਦੇਖੀ ਹੈ।
ਗੁਰਾਲ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤਕਰੀਬਨ ਮੇਰੀ ਟਰਮ ਦੇ ਦੌਰਾਨ ਪੰਜ ਸਾਲ ਤੁਸੀਂ ਸਾਡੇ ਪਿੰਡ ਦੇ ਵਿਕਾਸ ਦੇ ਹਰ ਪੱਖ ਦਾ ਜਿਹੜਾ ਉਹ ਚਾਨਣਾ ਪਾਇਆ। ਜਿਸ ਤਰ੍ਹਾਂ ਰੱਖ ਲਾ ਵੀ ਹੁਣ ਪੂਰਾ ਦੁਪਹਿਰਾ ਤੇ ਕਿਹਾ ਤੁਸੀਂ ਫੇਰ ਵੀ ਆ ਕੇ ਮੈਨੂੰ ਉਠਾ ਲਿਆ ਵੀ ਨਹੀਂ ਦੱਸੋ ਮੈਨੂੰ ਨੱਕੇ ਕਿੱਥੇ ਕਰਦੇ ਕਰਾਉਂਦੇ ਆ, ਤੇ ਇਹ ਬਹੁਤ ਚੰਗੀ ਗੱਲ ਆ। ਉਹ ਸਮਾਂ ਸੀ ਜਦੋਂ ਲੋਕੀ ਭਾਂਡੇ ਸੁੱਕ ਮਾਂਜ ਕਰਦੇ ਸੀ ਤੇ ਛੱਪੜਾਂ 'ਚ ਪਾਣੀ ਆਉਂਦਾ ਨਾ ਸੀਗਾ ਤੇ ਪਾਣੀ ਦੀ ਬਹੁਤ ਘੱਟ ਵਰਤੋਂ ਹੁੰਦੀ ਸੀ। ਪਰ ਫੈਸਿਲਿਟੀ ਦੇ ਆਉਣ ਦੇ ਨਾਲ, ਸਮੇਂ ਦੇ ਲਿਹਾਜ਼ ਦੇ ਨਾਲ ਘਰ ਘਰ ਮਤਲਬ ਜਿਹੜੇ ਹੈਗੇ ਆ ਉਹ ਪੰਪ ਲੱਗੇ ਹੋਏ ਆ ਤੇ ਉਹ ਪਾਣੀ ਖੁੱਲ੍ਹਾ ਵਰਤ ਹੁੰਦਾ ਆ। ਤੇ ਤਕਰੀਬਨ ਤੁਸੀਂ ਵੇਖ ਸਕਦੇ ਆ ਪਿੰਡਾਂ ਦੇ ਵਿੱਚ ਛੱਪੜ ਭਰੇ ਪਏ ਆ, ਠੀਕ ਹੈ ਨਾ। ਹੁਣ ਉਹ ਇਸ ਪਾਣੀ ਨੂੰ ਜੇ ਅਸੀਂ ਜੇ ਸਰਕਾਰ ਦੀ ਸਕੀਮ ਦਾ ਫਾਇਦਾ ਲੈ ਕੇ, ਸਰਕਾਰ ਦੀ ਸਕੀਮ ਦਾ ਫਾਇਦਾ ਸਾਨੂੰ ਤਦ ਮਿਲਿਆ, ਪਹਿਲਾਂ ਤਾਂ ਅਸੀਂ ਐਨ ਆਰ ਆਈ ਵੀਰਾਂ ਦਾ ਧੰਨਵਾਦ ਕਰਦੇ ਹਾਂ ਕਿ ਛੱਪੜਾਂ ਨੂੰ ਥਾਪਰ ਮਾਡਲ ਅਨੁਸਾਰ ਬਣਾਇਆ। ਉਹ ਦੇਖ ਕੇ ਹੀ ਸਾਨੂੰ ਸਰਕਾਰ ਨੇ ਇਹ ਫੈਸਿਲਿਟੀ ਦਿੱਤੀ ਆ। ਤੇ ਹੁਣ ਦੋਨਾਂ ਛੱਪੜਾਂ ਤੇ ਜਿਹੜਾ ਅੰਡਰਗਰਾਉਂਡ ਪਾਈਪ ਤਕਰੀਬਨ ਨੌ ਸੌ ਮੀਟਰ, ਯਾਨੀ ਲਗਭਗ ਇੱਕ ਕਿਲੋਮੀਟਰ ਹਰੇਕ ਛੱਪੜ ਲਈ ਅੰਡਰਗਰਾਉਂਡ ਪਾਈਪ ਆਇਓ ਆ। ਜਿੱਥੇ ਲੋੜ ਹੈਗੀ ਆ ਉੱਥੇ ਨੱਕੇ ਛੱਡਿਓ ਆ। ਤੇ ਤੁਸੀਂ ਦੇਖ ਕੇ ਖੇਤ ਆਏ ਹੋਏ ਆ ਜਾਂ ਦੇਖ ਲਿਓ, ਉੱਥੇ ਪੈਨਲ ਲਾਏ ਹੋਏ ਆ ਜਿਹਦੇ ਤੋਂ ਸੂਰਜੀ ਊਰਜਾ ਤਿਆਰ ਕੀਤੀ ਆ, ਉਹਦੇ ਨਾਲ ਮੋਟਰ ਚੱਲਦੀ ਆ। ਤੇ ਆਹ ਏਰੀਆ ਜਿਹੜਾ ਆ, ਇਹ ਇਸ ਵਾਰੀ ਮਤਲਬ ਇਹ ਮੋਟਰ ਲੱਗੀ ਆ, ਇਸ ਤੋਂ ਪਹਿਲਾਂ ਸਰਪੰਚ ਸਾਹਿਬ ਖੜੇ ਆ। ਇਸ ਏਰੀਆ ਦੇ ਵਿੱਚ ਮੋਟਰਾਂ ਵੀ ਹੈਗੀਆਂ, ਪਰ ਕਾਫੀ ਏਰੀਆ ਜਿਹੜਾ ਆ ਇਹ ਇਹ ਡਰਾਈ ਏਰੀਆ, ਯਾਨੀ ਇੱਥੇ ਮੋਟਰ ਹੈ ਨਹੀਂ ਗੀ। ਤੇ ਇਸ ਕਰਕੇ ਪਹਿਲਾਂ ਵੀ ਇਹ ਪਾਣੀ ਛੱਪੜ ਦੇ ਲਾਉਂਦੇ ਹੁੰਦੇ ਸੀਗੇ, ਪਰ ਉਹਦਾ ਤੇਲ ਦਾ ਖਰਚਾ ਹੁੰਦਾ ਸੀ। ਹੁਣ ਅੱਜ ਹੁਣ ਹੁਣ ਇਸ ਵੇਲੇ ਕੋਈ ਤੇਲ ਦਾ ਖਰਚਾ ਨਹੀਂ ਹੈਗਾ। ਤੇ ਜਿਹੜੀ ਆ ਉਹ ਸਵੇਰ ਤੋਂ ਇੰਨੀ ਜਿੰਨੀ ਗਰਮੀ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਆਪ ਮੋਟਰ ਚੱਲਦੀ ਆ। ਬਹੁਤ ਫਾਇਦਾ ਆ ਪਾਣੀ ਦੀ ਬਚਤ ਦਾ। ਸਭ ਤੋਂ ਵੱਡਾ ਫਾਇਦਾ ਤਾਂ ਪਾਣੀ ਦੀ ਬਚਤ ਹੈ। ਇਸ ਵੇਲੇ ਕਿੱਲਤ ਆ, ਬਹੁਤ ਪਾਣੀ ਦੀ ਕਿੱਲਤ ਆ। ਮੈਂ ਤਾਂ ਵੈਸੇ ਮੈਂ ਖੁਦ ਵੀ ਜ਼ਿਮੀਂਦਾਰ ਆ, ਪਰ ਦੇਖੋ ਦੇਖੀ ਅਸੀਂ ਝੋਨਾ ਲਾਉਂਦੇ ਆ, ਪਰ ਝੋਨਾ ਨਹੀਂ ਲਾਉਣਾ ਚਾਹੀਦਾ ਜੇ ਇਨ ਫਿਊਚਰ ਦੇ ਵਿੱਚ ਸਾਨੂੰ ਪਾਣੀ ਪੀਣ ਦੀ ਤੰਗੀ ਆ ਸਕਦੀ ਆ। ਪਰ ਫੇਰ ਜਿੱਦਾਂ ਰਸਤਾ ਤੇ ਹੁਣ ਦੂਸਰੇ ਪਾਸੇ ਅਸੀਂ ਘਰਾਂ 'ਚ ਵੀ ਬੇਫਜ਼ੂਲ ਪਾਣੀ ਵੀ, ਮੈਂ ਇਹ ਕਹਿ ਦਿਆਂ ਕੋਈ ਵੱਡੀ ਗੱਲ ਨਹੀਂ ਹੋਊਗੀ, ਬੇਫਜ਼ੂਲ ਵੀ ਪਾਣੀ ਵਰਤਦੇ ਹਾਂ, ਪਰ ਉਹ ਜਿਹੜੇ ਛੱਪੜ ਜਾ ਕੇ ਉਸ ਪਾਣੀ ਨੂੰ ਅਸੀਂ ਵਰਤੋਂ ਕਰਦੇ ਹਾਂ, ਬਹੁਤ ਵੱਡੀ ਸੇਵਿੰਗ ਆ। ਇਹਦੇ ਲਈ ਮੈਂ ਧੰਨਵਾਦ ਕਰਦਾ ਸਾਡੇ ਐਨ ਆਰ ਆਈ ਵੀਰਾਂ ਦਾ ਅਤੇ ਨਾਲ ਮੈਂ ਸਰਕਾਰ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਸਕੀਮ ਦੇ ਤਹਿਤ ਸਾਡੇ ਪਿੰਡ ਲਈ ਦੋ ਜਿਹੜੇ ਆ ਸੋਲਰ ਸਿਸਟਮ ਲਾ ਕੇ ਤਕਰੀਬਨ ਇੱਕ ਇੱਕ ਕਿਲੋਮੀਟਰ ਦੇ ਅੰਡਰਗਰਾਉਂਡ ਪਾਈਪ ਪਾ ਕੇ ਜਿਹੜੀ ਆ ਸਹੂਲਤ ਦਿੱਤੀ।
ਕਿਵੇਂ ਦਾ ਰਿਹਾ ਤਜਰਬਾ ਜੀ?
ਵਧੀਆ ਤਜਰਬਾ ਹੈ ਜੀ। ਮੈਂ ਤਾਂ ਇਹ ਕਹਿੰਦਾ ਵੀ ਸਰਕਾਰ ਨੂੰ ਸਾਰੇ ਪਿੰਡਾਂ ਦੇ ਸਾਰੇ ਪਿੰਡਾਂ ਲਈ ਇਹੋ ਜਿਹੀ ਸਹੂਲਤ ਦੇਣੀ ਚਾਹੀਦੀ।